ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰੂਸਰ, ਇਹ ਜਲਾਲ ਦੇ ਬਿਲਕੁਲ ਨੇੜ ਦਾ ਪਿੰਡ ਹੈ, ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਹੈ। ਬਾਜੇਖਾਨੇ ਤੋਂ ਜਦੋਂ ਬਰਨਾਲੇ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਤੇ ਜਲਾਲ ਤੋਂ ਪਹਿਲਾਂ ਇਹ ਪਿੰਡ ਆ ਜਾਂਦਾ ਹੈ, ਗੁਰੂਸਰ ਪਿੰਡ ਦਾ ਨਾਮ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੱਸੋ ਬਾਈ ਜੀ ਹੋਰੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਕੁਛ ਗਾਵਾਂ ਤੇ ਕੁਛ ਮੱਝਾਂ, ਇਸ ਤਰ੍ਹਾਂ ਮਿਕਸ ਜੇ ਪਸ਼ੂ ਇਹਨਾਂ ਕੋਲ ਘਰੇ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਗਾਂ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ, ਜਿਹੜੀ ਸੂਣ ਦੇ ਬਿਲਕੁਲ ਨੇੜ ਹੈ। ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਬਾਈ ਤੋਂ ਇਨਫੋਰਮੇਸ਼ਨ ਲਈਏ, ਫਿਰ ਇਹਨੂੰ ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਮੇਰਾ ਨਾਮ ਜੀ ਕੁਲਦੀਪ ਸਿੰਘ ਆ, ਪਿੰਡ ਗੁਰੂਸਰ ਸਾਡਾ।
ਠੀਕ ਠੀਕ ਹੈ।
ਹਾਂਜੀ
ਅੱਛਾ ਬਾਈ, ਆਪਾਂ ਵੈਸੇ ਮੇਰੇ ਖਿਆਲ 'ਚ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਰੱਖਦੇ ਹੋ ਘਰ 'ਚ?
ਹਾਂਜੀ ਹਾਂਜੀ, ਖੇਤੀਬਾੜੀ ਦੇ ਨਾਲ ਪਸ਼ੂ ਰੱਖਦੇ ਆ ਘਰੇ ਜੀ।
ਇਹ ਵੈੜ ਗਾਂ ਜਿਹੜੀ ਅੱਜ ਵੇਚਣ ਲੱਗੇ ਹੋ, ਇਹਨੇ ਸੂਆ ਕਿੰਨਵਾਂ ਸੂਣਾ ਬਾਈ?
ਇਹ ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ।
ਹਾਂਜੀ।
ਪਿਛਲੇ ਸੂਏ ਦੁੱਧ ਕਿੰਨਾ ਕੁ ਦੇਗੀ ਸੀ?
ਇਹਦਾ 30 ਤੋਂ 32 ਲੀਟਰ ਦੇ ਵਿਚਕਾਰ ਦੁੱਧ ਦਿੱਤਾ ਨੇ ਜੀ ਸਾਨੂੰ, 30-32 ਲੀਟਰ।
ਠੀਕ ਹੈ। ਇਹਦੀ ਡਿਟੇਲ ਕੋਈ ਸੀਮਨ ਦੀ, ਇਹਦੇ ਸੀਮਨ ਕਿਹੜਾ ਭਰਾਇਆ ਐਤਕੀ?
ਇਹਦੇ ABS ਦਾ ਸਨੋਮੈਨ ਦਾ ਸੀਮਨ ਲੱਗਿਆ ਹੋਇਆ ਜੀ।
ਕਿੰਨੇ ਦਿਨ ਇਹ ਲੈ ਸਕਦੀ ਹੈ ਸੂਣ ਚ ਅੰਦਾਜ਼ਾ?
ਅੰਦਾਜ਼ਾ ਹਫਤਾ 5 ਦਿਨ ਹਫਤਾ ਲਊਗੀ ਹਜੇ।
ਠੀਕ ਹੈ, 5-4 ਦਿਨ ਹਜੇ ਲੈ ਜੂਗੀ, ਹਫਤੇ ਵਾਂਗੂ ਵੀ ਲੈ ਸਕਦੀ ਹੈ।
ਹਾਂਜੀ ਹਾਂਜੀ, 17 ਕੁ ਤਰੀਕ ਨੂੰ ਦਿਨ ਪੂਰੇ ਆ ਇਹਦੇ ਜੀ।
17 ਨੂੰ।
ਹਾਂਜੀ ਹਾਂਜੀ,
ਰੇਟ ਇਹਦਾ ਆਪਾਂ ਦੱਸਾਂਗੇ ਜਾਂ ਫੋਨ ਤੇ ਹੀ ਰੱਖਣਾ?
ਫੋਨ ਤੇ ਕਰ ਲਾਂਗੇ ਜੀ।
ਤੋਰ ਦਈਏ ਬਈ।
ਰੇਟ ਜਾਇਜ਼ ਹੀ ਹੋਊਗਾ ਫੋਨ ਤੇ ਜਿਹੜਾ ਹੋਊਗਾ ਆਪਣਾ।
ਠੀਕ ਹੈ, ਠੀਕ ਹੈ, ਖੋਲ ਲਈ ਬਾਈ।
ਹਾਂਜੀ,
ਸੋ ਦੋਸਤੋ, ਰੇਟ ਫੋਨ ਤੇ ਰਹਿਣਾ ਹੈ। ਜਦੋਂ ਮੈਂ ਪਹਿਲਾਂ ਵੀ ਇਹ ਵੀਡੀਓ 'ਚ ਜ਼ਿਕਰ ਕੀਤਾ ਵੀ ਘਰੇਲੂ ਪਸ਼ੂ ਪਾਲਕ ਕੋਲੋਂ ਜਦੋਂ ਵੀਡੀਓ ਬਣਾਉਣੇ ਆ ਨਾ, ਤਾਂ ਕਈ ਵਾਰਾਂ ਰੇਟ ਵੀਡੀਓ 'ਚ ਵੱਧ ਹੋ ਜੇ, ਫਿਰ ਫੋਨ ਘੱਟ ਆਉਂਦੇ ਆ, ਤੇ ਜੇ ਘੱਟ ਮੰਗਿਆ ਜਾਵੇ ਫਿਰ ਆਪ ਨੂੰ ਇਹ ਰਹਿੰਦਾ ਵੀ ਆਪਾਂ ਆਪਦੀ ਚੀਜ਼ ਦਾ ਮੁੱਲ ਨਹੀਂ ਮੰਗ ਸਕੇ। ਸੋ ਇਹ ਗਾਂ ਫੋਰ ਸੇਲ ਆ ਦੱਸੋ, ਬਿਲਕੁਲ ਬਰੀਕ ਚਮੜੀ ਦੀ ਹੈ, ਢਾਂਚਾ ਇਹਦਾ ਤੁਸੀਂ ਦੇਖ ਲਓ। ਗਰਮੀ ਦੀ ਰੁੱਤ ਹੈ, ਹਵਾਨਾ ਭਰੀ ਖੜੀ ਹੈ, ਹੋ ਸਕਦਾ ਹੈ ਵੀ ਇਹ 5-4 ਦਿਨਾਂ ਚ ਸੂਪੇ। ਵੈਸੇ 17 ਤਰੀਕ ਨੂੰ ਬਾਈ ਕਹਿੰਦਾ ਵੀ ਇਹਦੇ 9 ਮਹੀਨੇ ਜਿਹੜੇ ਉਹ ਕੰਪਲੀਟ ਹੋਣਗੇ, ਪੂਰੇ ਹੋਣਗੇ। ਅਗਾੜੀ ਦੇਖ ਸਕਦੇ ਹੋ ਤੁਸੀਂ, ਥਣ ਇਹਦੇ ਦੇਖ ਲਓ, ਇਹਦੇ ਸਨੋਮੈਨ ਦਾ ਸੀਮਨ ਬਾਈ ਨੇ ਰਖਾਇਆ। ਜਾਣ ਦੇ ਉਧਰ ਨੂੰ ਫੇਰ ਮੋੜਾਂਗੇ ਫਿਰ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਥੋੜਾ ਭਲੂਣ ਇੱਕ ਪਾਸੇ, ਕਿਉਂਕਿ ਇਹ ਬੈਠੀ ਠਾਈ ਹੈ ਤਾਂ ਉਹਦੇ ਨਾਲ ਇੱਕ ਪਾਸੇ ਨੂੰ ਹੋ ਗਈ। ਫੇਰ ਮੋੜੋ ਜੀ ਇੱਕ ਵਾਰ। ਸੋ ਇਹ ਗਾਂ ਦੱਸੋ ਵਿਕਰੀ ਵਾਸਤੇ ਹੈ। ਇੱਕ ਹੀ ਨਗ ਇਸ ਵੀਡੀਓ 'ਚ ਦਿਖਾਉਣਾ, ਕਿਉਂਕਿ ਇਹ ਖੇਤੀਬਾੜੀ ਬਾਈ ਜੀ ਕਰਦੇ ਆ ਤੇ ਨਾਲ ਇੰਨੇ ਕੁ ਪਸ਼ੂ ਸਾਂਭਦੇ, ਇਹਨਾਂ ਦੇ ਵਿੱਚੋਂ ਹੀ ਇਹ ਪਸ਼ੂ ਵਿਕਾਊ ਕੀਤਾ। ਹਵਾਨਾ ਸ਼ੁਰੂਆਤ ਧੁੰਨੀ ਕੋਲੋਂ, ਖੈਰ ਵੀਡੀਓ 'ਚੋਂ ਕਲੀਅਰ ਦਿਸ ਵੀ ਰਿਹਾ। ਰੱਸਾ ਜਿਹਾ ਵਲੇਟ ਦਿਓ ਜੀ ਗਲ ਤੇ, ਤੁਰਨ ਦਿਓ ਆਪਦੇ ਹਿਸਾਬ ਨਾਲ ਹੀ, ਜੇ ਮੁੜਦੀ ਹੈ ਮੁੜਿਆ ਆਉਣ ਦਿਓ।
ਠੰਡੀ ਬਹੁਤ ਆਈ।
ਇਹ ਨਸਲ ਦੋਸਤੋ HF ਤੇ ਠੰਡੀ ਸੀਲ ਹੀ ਰਹਿੰਦੀ ਹੈ।
ਫਿਰ ਇਹਦਾ ਸਟਰਕਚਰ ਤੁਸੀਂ ਦੇਖ ਲਓ। ਤੋ ਇੱਕ ਨਗ ਅੱਜ ਤੁਹਾਨੂੰ ਦਿਖਾਉਣਾ ਸੀ। ਸੋ ਦੋਸਤੋ ਫੇਰ ਢਾਂਚਾ ਦੇਖ ਲਓ। ਵਿਹੜਾ ਪਹਿਲਾਂ ਬਾਈ ਕਹਿੰਦਾ ਵੀ ਸਾਰਾ ਪੱਕਾ ਕੱਚਾ ਹੁੰਦਾ ਸੀ, ਹੁਣ ਇੰਟਰਲੋਕ ਲਾਤੀ ਹੈ, ਪਸ਼ੂ ਕੱਚੇ ਨੂੰ ਜ਼ਿਆਦਾ ਪਸੰਦ ਕਰਦਾ। ਬਾਕੀ ਵੈੜ ਤੁਸੀਂ ਦੇਖ ਲਈ ਹੈ, ਇਦੋਂ ਅੱਗੇ ਤੁਹਾਡਾ ਕੰਮ ਹੈ, ਜਿਹਨੂੰ ਜੱਚਦੀ ਹੈ ਕਾਲ ਕਰਕੇ ਰੇਟ ਪੁੱਛ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਥਣ ਦੋਸਤੋ ਇਸ ਸਾਈਡ ਤੋਂ ਇੱਕ ਵਾਰ ਦੇਖ ਲਓ, ਹੁਣ ਭਲੂਣ ਚ ਵੀ ਹੈ ਥਣ, ਵੈਸੇ ਚਾਰੇ ਥਣ ਇੱਕੋ ਜਿਹੇ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।